ਕਬੀਰ ਵੈਸਾ ਕੋ ਨਹੀਂ ਮੰਦਰ ਦੇ ਜਰਾਏ, ਪਾਂਚੋਂ ਲੜਕੇ ਮਾਰ ਕੇ ਰਹਿ ਰਾਮ ਲਿਓ ਲਾਏ। ਇਹ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਤਿਰਾਸੀ ਨੰਬਰ ਸ਼ਲੋਕ ਹੈ। ਇਸ ਸ਼ਲੋਕ ਵਿੱਚ ਸਤਿਗੁਰੂ ਕਬੀਰ ਸਾਹਿਬ ਸਰੀਰ ਨੂੰ ਮੰਦਰ ਦੱਸਦੇ ਨੇ ਔਰ ਇਹ ਪ੍ਰਮਾਣ ਦੇ ਕੇ, ਉਦਾਹਰਨ ਦੇ ਕੇ ਸਮਝਾ ਰਹੇ ਨੇ ਕਿ ਕੋਈ ਬਿਰਲਾ ਹੈ ਇਨ ਸੰਸਾਰ ਵਿੱਚ, ਬਿਰਲਾ ਮਨੁੱਖ ਹੁੰਦਾ ਹੈ ਜਿਹੜਾ ਇਸ ਸਰੀਰ ਰੂਪੀ ਮੰਦਰ ਦਾ ਮਨ ਵਿੱਚੋਂ ਮੋਹ ਤਿਆਗ ਦਿੰਦਾ। ਮੰਦਰ ਨੂੰ ਸਾੜਨ ਦਾ ਭਾਵ ਹੈ ਕਿ ਇਸ ਸਰੀਰ ਰੂਪੀ ਘਰ ਨੂੰ, ਇਸ ਸਰੀਰ ਰੂਪੀ ਮੰਦਰ ਦਾ ਜਿਹੜਾ ਮੋਹ ਬਣਿਆ ਹੋਇਆ ਹੈ, ਜਿਹਦੇ ਕਰਕੇ ਬੰਦਾ ਦੁਨੀਆ ਦਾ ਹਰ ਮਾੜਾ ਕੰਮ ਕਰਦਾ ਇਸ ਸਰੀਰ ਦੀ ਲੋੜ ਪੂਰੀ ਕਰਨ ਵਾਸਤੇ। ਕਹਿੰਦੇ ਨੇ ਸਤਿਗੁਰੂ ਜੀ, ਇਸ ਸਰੀਰ ਦਾ ਮੋਹ ਹੈ ਕੋਈ ਬਿਰਲਾ ਬੰਦਾ, ਬਿਰਲਾ ਇਨਸਾਨ ਤਿਆਗਦਾ ਹੈ, ਜਿਹੜਾ ਉਸ ਮੋਹ ਨੂੰ ਸਾੜ ਦਿੰਦਾ ਹੈ, ਅੰਦਰ ਦੀ ਮਮਤਾ ਮੁਕਾ ਦਿੰਦਾ, ਪਰਮਾਤਮਾ ਅਕਾਲ ਪੁਰਖ ਜੀ ਦੀ ਪ੍ਰੀਤ ਨੂੰ ਅੰਦਰ ਪੈਦਾ ਕਰਨ ਵਿੱਚ ਕਾਮਯਾਬ ਹੁੰਦਾ। ਕਬੀਰ ਐਸਾ ਕੋ ਨਹੀਂ ਮੰਦਰ ਦੇ ਜਰਾਏ, ਪੰਚੋਂ ਲੜਕੇ ਮਾਰ ਕੇ। ਇਸ ਸਰੀਰ ਦੇ ਵਿੱਚ ਵਸਦੇ ਜਿਹੜੇ ਪੰਜ ਲੜਕੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜੇ ਲੜਕੇ ਜਿਹੜੇ ਨੇ ਇਹਨਾਂ ਨੂੰ ਮਾਰ ਕੇ, ਮੁਕਾ ਕੇ, ਇਹਨਾਂ ਦੀ ਮਮਤਾ ਖਤਮ ਕਰਕੇ, ਇਹਨਾਂ ਦੇ ਅਸਰ ਨੂੰ ਅੰਦਰੋਂ ਮੁਕਾਉਣ ਵਿੱਚ ਜਿਹੜਾ ਕਾਮਯਾਬ ਹੁੰਦਾ, ਮਹਾਰਾਜ ਕਹਿੰਦੇ ਉਹ ਬਿਰਲਾ ਹੈ। ਰਹਿ ਰਾਮ ਲਿਓ ਲਾਏ, ਤੇ ਪੰਜ ਵਿਕਾਰ ਮਾਰ ਕੇ ਉਸ ਮਾਲਕ ਦੇ ਨਾਮ ਦੇ ਵਿੱਚ ਸੁਰਤ ਨੂੰ ਅਭੇਦ ਕਰਨ ਦੀ ਜਿਹੜੀ ਕਾਮਯਾਬੀ ਹੈ, ਇਹ ਕਿਸੇ ਬਿਰਲੇ ਮਨੁੱਖ ਦੇ ਹਿੱਸੇ ਆਉਂਦੀ ਹੈ, ਕਿਉਂਕਿ ਇਹ ਚੀਜ਼ਾਂ ਛੱਡਣੀਆਂ ਬਹੁਤ ਮੁਸ਼ਕਲ ਨੇ। ਵੱਡੇ ਵੱਡੇ ਧਰਮੀ, ਵੱਡੇ ਵੱਡੇ ਸੰਨਿਆਸੀ ਜਿਹੜੇ ਨੇ ਉਹ ਵਿਕਾਰਾਂ ਦੀ ਪਕੜ ਵਿੱਚ ਆ ਜਾਂਦੇ ਨੇ। ਵੱਡੇ ਵੱਡੇ ਡੇਰੇਦਾਰ ਜਿਹਨੇ ਵੱਡੇ ਵੱਡੇ ਧਾਰਮਿਕ ਸਥਾਨ ਬਣਾਏ ਨੇ, ਉਹਨਾਂ ਦੇ ਆਗੂ ਨੇ ਜਿਹੜੇ ਇੱਥੇ ਜਿਨ੍ਹਾਂ ਨੇ ਚਾਰ ਵੇਦ ਲਿਖੇ, ਬ੍ਰਹਮੇ ਵਰਗੇ ਵੀ ਵਿਕਾਰਾਂ ਦੀ ਪਕੜ ਵਿੱਚ ਆ ਗਏ, ਕਿਉਂਕਿ ਬੜੀਆਂ ਵੱਡੀਆਂ ਤਾਕਤਾਂ ਨੇ ਇਹ। ਇਹਨਾਂ ਤਾਕਤਾਂ ਤੋਂ ਕੋਈ ਬਿਰਲਾ ਬੰਦਾ ਬਚਦਾ ਹੈ। ਸਤਿਗੁਰੂ ਜੀ ਉਹ ਸਮਝਾਉਂਦੇ ਨੇ ਕਿ ਪੰਜ ਲੜਕੇ ਇਹਨਾਂ ਪੰਜੇ ਵਿਕਾਰਾਂ ਨੂੰ ਮਾਰ ਕੇ ਸੱਚਮੁੱਚ ਪਰਮਾਤਮਾ ਨਾਲ ਕੋਈ ਬਿਰਲਾ ਬੰਦਾ ਲਿਵ ਜੋੜਦਾ, ਜਿਹਨੂੰ ਸੱਚੀ ਲਿਵ ਕਹਿੰਦੇ ਆ, ਜਿਹੜੀ ਅਸਲ ਸਾਧਨਾ ਹੈ, ਸੱਚਮੁੱਚ ਹੀ ਆਪਣੇ ਆਪ ਨੂੰ ਸਾਧ ਕੇ ਸੋਧ ਕੇ ਉਸ ਮਾਲਕ ਵਿੱਚ ਮਨ ਜੋੜ ਲੈਣਾ, ਇਹ ਕੋਈ ਬਿਰਲਾ ਬੰਦਾ ਕਰਦਾ। ਮਹਾਰਾਜ ਕਹਿੰਦੇ ਨਹੀਂ ਤੇ ਅੱਜ ਆਪਾਂ ਦੇਖਦੇ ਹਾਂ ਵੀ ਵੱਡੇ ਵੱਡੇ ਧਾਰਮਿਕ ਸਥਾਨ ਜਿਨ੍ਹਾਂ ਉੱਤੇ ਮਨੁੱਖਤਾ ਦਾ ਘਾਣ ਕੀਤਾ ਜਾਂਦਾ ਹੈ, ਇਨਸਾਨੀਅਤ ਦੇ ਫਰਜ਼ ਭੁਲਾ ਕੇ ਬੰਦਾ ਸਿਰਫ ਧਰਮ ਹੈ ਜਿਹੜਾ ਦਿਖਾਵੇ ਦਾ ਉਹ ਸਮਾਜ ਸਾਹਮਣੇ ਰੱਖਿਆ ਜਾਂਦਾ ਹੈ। ਜਿਹੜੀ ਧਰਮ ਦੀ ਅਸਲ ਛਵੀ ਹੈ, ਜਿਹੜੀ ਆਤਮਿਕ ਤੌਰ ਤੇ ਧਾਰਮਿਕ ਹੰਢਾ ਧਰਮ ਨੂੰ ਹੰਢਾਉਣਾ ਹੈ, ਉਹ ਮਹਾਰਾਜ ਕਹਿੰਦੇ ਨੇ ਉਹ ਤੋਂ ਉੱਕਾ ਹੀ ਸਮਾਜ ਕੋਰਾ ਹੈ। ਵੱਡੇ ਵੱਡੇ ਧਾਰਮਿਕ ਆਗੂ, ਧਾਰਮਿਕ ਸਥਾਨਾਂ ਦੇ ਮਾਲਕ, ਆਪਦੇ ਆਪ ਨੂੰ ਸਾਧੂ ਸੰਤ ਕਹਾਉਣ ਵਾਲੇ, ਇਹ ਸਤਿਗੁਰ ਸੱਚੇ ਪਾਤਸ਼ਾਹ ਫਿਰ ਇੱਥੇ ਦੱਸਦੇ ਨੇ ਕੋਈ ਬਿਰਲਾ ਹੈ ਜਿਹੜਾ ਇਸ ਸਰੀਰ ਦੀਆਂ ਜਿਹੜੀਆਂ ਨਜਾਇਜ਼ ਲੋੜਾਂ ਨੇ ਉਹਨਾਂ ਨੂੰ ਖਤਮ ਕਰਦਾ ਹੈ। ਇਸ ਸਰੀਰ ਦੀਆਂ ਜਾਇਜ਼ ਲੋੜਾਂ ਨੇ ਜਿਹੜੀਆਂ ਪਰਮਾਤਮਾ ਦੀ ਬੰਦਗੀ ਕਰਨੀ ਜਾਇਜ਼ ਹੈ, ਸਮਾਜਿਕ ਭਲਾਈ ਵਾਲੇ ਕੰਮ ਕਰਨੇ ਜਾਇਜ਼ ਹੈ, ਕਿਸੇ ਦਾ ਦੁੱਖ ਸੁਣਨਾ, ਉਹਨੂੰ ਵੰਡਾਉਣਾ ਇਹ ਜਾਇਜ਼ ਹੈ। ਮਹਾਰਾਜ ਕਹਿੰਦੇ ਨੇ ਇੱਦਾਂ ਦੇ ਕੰਮ ਕੋਈ ਬਿਰਲਾ ਬੰਦਾ ਕਰਦਾ ਹੈ। ਹਰ ਬੰਦੇ ਦੇ ਹਿੱਸੇ ਇਹ ਚੀਜ਼ਾਂ ਨਹੀਂ ਆਉਂਦੀਆਂ, ਕਿਉਂਕਿ ਅਸੀਂ ਦਿਖਾਵੇ ਦਾ ਧਰਮ ਕਰਮ ਕਰੀ ਜਾਂਦੇ ਹਾਂ ਕਿ ਆਹ ਦਾਨ ਕਰ ਲਓ, ਆਹ ਪੁੰਨ ਕਰ ਲਓ। ਪਾਤਸ਼ਾਹ ਕਹਿੰਦੇ ਨੇ ਇਹ ਤੇ ਦਿਖਾਵੇ ਵਾਸਤੇ ਕੀਤਾ ਜਾ ਰਿਹਾ, ਇਹ ਅਸਲ ਵਿੱਚ ਧਰਮ ਦਾ ਹਿੱਸਾ ਹੀ ਨਹੀਂ ਹੈ। ਧਰਮ ਦਾ ਹਿੱਸਾ ਤੇ ਸਤਿਗੁਰ ਕਹਿੰਦੇ ਨੇ ਇਨਸਾਨੀਅਤ ਹੈ। ਇਨਸਾਨੀਅਤ ਬੰਦਾ ਆਪ ਦੇ ਅੰਦਰੋਂ ਗਵਾਈ ਬੈਠਾ। ਉਹ ਸਤਿਗੁਰ ਜੀ ਸਮਝਾ ਰਹੇ ਨੇ ਸਾਨੂੰ ਕਿ ਪੰਚੋਂ ਲੜਕੇ ਮਾਰ ਕੇ ਰਹੇ ਰਾਮ ਲਿਓ ਲਾਏ। ਸੱਚਮੁੱਚ ਰੱਬ ਨਾਲ ਸੁਰਤ ਜਿਹਦੀ ਜੁੜੀ ਹੋਵੇ, ਪੰਜੇ ਵਿਕਾਰ ਮਾਰੇ ਹੋਣ, ਉਹ ਬਿਰਲਾ ਇਸ ਸੰਸਾਰ ਵਿੱਚ, ਉਹਨਾਂ ਦੀ ਗਿਣਤੀ ਬਹੁਤੀ ਨਹੀਂ ਹੈ। ਇਹ ਤੇ ਸਤਿਗੁਰ ਕਹਿੰਦੇ ਨੇ ਦਿਖਾਵੇ ਦਾ ਜਿਹੜਾ ਧਰਮ ਹੈ ਉਹ ਪ੍ਰਚਾਰਿਆ ਤੇ ਉਹਦਾ ਉਹਨੂੰ ਪਸਾਰਿਆ ਗਿਆ ਸਮਾਜ ਵਿੱਚ, ਦੁਨੀਆ ਚੱਕਰਾਂ ਵਿੱਚ ਪਈ ਹੈ। ਪਰ ਹਕੀਕਤ ਤੌਰ ਤੇ ਸਤਿਗੁਰ ਕਹਿੰਦੇ ਨੇ ਪਰਮਾਤਮਾ ਸਾਡੇ ਅੰਦਰ ਹੈ, ਉਹਨੂੰ ਆਪੇ ਦੀ ਖੋਜ ਕਰਕੇ ਹੀ ਲੱਭਿਆ ਜਾ ਸਕਦਾ। ਜਿੰਨਾ ਚਿਰ ਦੇਹ ਦਾ ਮੋਹ ਨਹੀਂ ਮਰਦਾ, ਓਨਾ ਚਿਰ ਪਰਮਾਤਮਾ ਦੀ ਸਮਝ ਨਹੀਂ ਪੈਣੀ। ਇਸ ਤਿਰਾਸੀ ਨੰਬਰ ਸ਼ਲੋਕ ਅੰਦਰ ਕਬੀਰ ਸਾਹਿਬ ਸਾਨੂੰ ਇਹ ਸਮਝਾ ਰਹੇ ਨੇ।